ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਪੰਜ ਦੇ ਮਲਟੀਪਲ ਦੋ ਕੁੰਡੇ ਵਾਧੂ ਰੱਖ ਲੈਣੇ ਆ, ਠੀਕ ਹੈ। ਦੋ ਕੁੰਡੇ ਆਪਾਂ ਕੰਨੀਆਂ ਲਈ ਰੱਖ ਲੈਣੇ, ਜਿਵੇਂ ਪੰਜ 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 ਪੰਜ, ਲਾਸਟ ਤੇ ਦੋ ਕੁੰਡੇ ਵਾਧੂ, ਫਿਰ ਇੱਕ ਕੁੰਡਾ ਇੱਧਰ ਕੰਨੀ ਲਈ, ਇੱਕ ਕੁੰਡਾ ਇੱਧਰ ਕੰਨੀ ਲਈ, ਠੀਕ ਹੈ। ਚਾਰ ਕੁੰਡੇ ਆਪਾਂ ਵਾਧੂ ਰੱਖ ਲੈਣੇ ਆ, ਤਾਂ ਜਿਹੜਾ ਆਪਣਾ ਡਿਜ਼ਾਈਨ ਆ ਸੈੱਟ ਹੋ ਜਾਂਦਾ। ਦੋ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਸਲਾਈਆਂ ਤੁਸੀਂ ਆਪਣੀ ਪਛਮ ਦੇ ਹਿਸਾਬ ਨਾਲ ਲੈਣੀਆਂ। ਮੈਂ ਤੁਹਾਨੂੰ ਇਹ ਡਿਜ਼ਾਈਨ ਦਸ ਨੰਬਰ ਸਲਾਈਆਂ ਤੇ ਬਣਾ ਕੇ ਦਿਖਾ ਰਹੀ ਹਾਂ। ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ। ਨੀਚੇ ਤੁਸੀਂ ਕਿਸੇ ਤਰ੍ਹਾਂ ਦਾ ਵੀ ਬਾਰਡਰ ਬਣਾਇਆ ਹੋਊਗਾ, ਜੋ ਵੀ ਤੁਹਾਨੂੰ ਪਸੰਦ ਹੋਊਗਾ। ਜਿਵੇਂ ਇੱਥੇ ਮੈਂ ਬਾਰਡਰ ਦੇ ਤੌਰ ਤੇ ਦੋ ਲਾਈਨਾਂ ਉਲਟੀਆਂ ਬਣਾਈਆਂ, ਤਾਂ ਸਿੱਧੇ ਪਾਸੇ ਤੋਂ ਆਪਣਾ ਡਿਜ਼ਾਈਨ ਸ਼ੁਰੂ ਹੋਊਗਾ, ਠੀਕ ਹੈ। ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਦੋ ਕੁੰਡੇ ਆਪਾਂ ਉਲਟੇ ਬਣਾਉਣੇ ਆ, ਠੀਕ ਹੈ। ਪੰਜ ਪੰਜ ਕੁੰਡਿਆਂ ਤੇ ਡਿਜ਼ਾਈਨ ਆ। ਪੰਜ ਕੁੰਡਿਆਂ ਵਿੱਚੋਂ ਦੋ ਕੁੰਡੇ ਆਪਣੇ ਉਲਟੇ ਹੋ ਜਾਂਦੇ ਆ, ਥ੍ਰੈਡ ਅੱਗੇ ਹੀ ਰੱਖਾਂਗੇ ਆਪਾਂ, ਠੀਕ ਹੈ। ਇਸ ਤਰ੍ਹਾਂ ਅਗਲੇ ਤਿੰਨ ਕੁੰਡੇ ਆ ਜਿਹੜੇ ਆਪਣੇ, ਇਸ ਤਰ੍ਹਾਂ ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਆਪਾਂ ਪਿਛਲੀ ਸਾਈਡ ਤੋਂ, ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ, ਠੀਕ ਹੈ। ਫਿਰ ਇਹ ਤੀਸਰਾ ਕੁੰਡਾ ਛੱਡ ਕੇ ਜਿਹੜੇ ਦੋ ਕੁੰਡੇ ਇਹਨਾਂ ਨੂੰ ਇੱਕ ਵਾਰ ਫੇਰ ਆਪਾਂ ਦੋ ਦਾ ਇੱਕ ਬਣਾ ਦੇਣਾ। ਇਹ ਦੋ ਕੁੰਡੇ ਆਪਾਂ ਇੱਧਰ ਲੈ ਆਉਣੇ, ਤੀਸਰਾ ਕੁੰਡਾ ਉਤਾਰ ਦੇਣਾ, ਠੀਕ ਹੈ। ਵਾਪਸ ਫੇਰ ਉਸੇ ਨੀਡਲ ਤੇ ਕਰਕੇ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਦੇਖੋ ਪੰਜ ਕੁੰਡੇ ਹੋ ਗਏ, ਦੋ ਕੁੰਡੇ ਉਲਟੇ, ਤਿੰਨ ਕੁੰਡਿਆਂ ਤੇ ਡਿਜ਼ਾਈਨ। ਦੁਬਾਰਾ ਫੇਰ ਉਸੇ ਤਰ੍ਹਾਂ ਹੀ ਦੋ ਕੁੰਡੇ ਉਲਟੇ, ਥ੍ਰੈਡ ਆਪਾਂ ਅੱਗੇ ਹੀ ਰੱਖਣਾ, ਠੀਕ ਹੈ। ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ ਪਿਛਲੀ ਸਾਈਡ ਤੋਂ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ। ਫਿਰ ਜਿਹੜੇ ਦੋ ਕੁੰਡੇ ਵਾਪਸ ਆਪਾਂ ਇਸ ਸਿਲਾਈ ਤੇ ਕਰ ਲੈਣੇ ਆ, ਠੀਕ ਹੈ। ਇਸ ਤਰ੍ਹਾਂ ਤੀਸਰਾ ਕੁੰਡਾ ਉਤਾਰ ਦੇਣਾ, ਵਾਪਸ ਫਿਰ ਇਸੇ ਨੀਡਲ ਤੇ ਕਰਕੇ ਇਸ ਤਰ੍ਹਾਂ ਦੋ ਕੁੰਡੇ ਆ ਜਿਹੜੇ ਆਪਣੇ, ਇਹਨਾਂ ਦਾ ਦੁਬਾਰਾ ਫੇਰ ਆਪਾਂ ਇੱਕ ਕੁੰਡਾ ਬਣਾ ਲੈਣਾ ਇਸ ਤਰ੍ਹਾਂ।
ਦੇਖੋ ਇਸ ਤਰ੍ਹਾਂ, ਠੀਕ ਹੈ। ਨਾ ਤਾਂ ਕੁੰਡਾ ਆਪਣਾ ਕੋਈ ਵੱਧਦਾ ਤੇ ਨਾ ਹੀ ਘਟਦਾ, ਠੀਕ ਹੈ। ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣ ਜਾਂਦੇ, ਇੱਕ ਆਪਣਾ ਜਾਲੀ ਵਾਲਾ, ਦੋ ਹੀ ਕੁੰਡੇ, ਠੀਕ ਹੈ। ਦੁਬਾਰਾ ਫੇਰ ਉਸੇ ਤਰ੍ਹਾਂ ਹੀ ਦੋ ਕੁੰਡੇ ਬਣਾਵਾਂਗੇ ਉਲਟੇ, ਥ੍ਰੈਡ ਆਪਾਂ ਅੱਗੇ ਹੀ ਰੱਖਣਾ। ਫਿਰ ਇਹ ਤਿੰਨ ਕੁੰਡਿਆਂ ਦਾ ਬਣਾਵਾਂਗੇ ਆਪਾਂ ਇਸ ਤਰ੍ਹਾਂ, ਪਿਛਲੀ ਸਾਈਡ ਤੋਂ ਇੱਕ ਕੁੰਡਾ ਇਸ ਤਰ੍ਹਾਂ, ਠੀਕ ਹੈ। ਦੇਖੋ ਇਸ ਤਰ੍ਹਾਂ। ਫਿਰ ਇਹ ਦੋ ਕੁੰਡੇ ਵਾਪਸ ਇੱਧਰ ਸਿਲਾਈ ਤੇ ਕਰ ਲੈਣੇ, ਤੀਸਰਾ ਕੁੰਡਾ ਉਤਾਰ ਦੇਣਾ, ਵਾਪਸ ਫਿਰ ਇਸੇ ਨੀਡਲ ਤੇ ਕਰਕੇ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਕਰ ਦੇਣਾ। ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਬਣ ਜਾਂਦੇ ਆ, ਦੋ ਕੁੰਡੇ ਉਲਟੇ, ਠੀਕ ਹੈ, ਇਸ ਤਰ੍ਹਾਂ। ਫਿਰ ਥ੍ਰੈਡ ਅੱਗੇ ਹੀ ਰੱਖਾਂਗੇ, ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾਵਾਂਗੇ, ਠੀਕ ਹੈ। ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ। ਫਿਰ ਵਾਪਸ ਇਸ ਨੀਡਲ ਤੇ ਕਰਕੇ ਇਹ ਕੁੰਡਾ ਆਪਾਂ ਉਤਾਰ ਦੇਣਾ, ਫਿਰ ਇੱਧਰ ਕਰਕੇ ਇਹ ਦੋ ਕੁੰਡਿਆਂ ਦਾ ਦੁਬਾਰਾ ਫੇਰ ਪਿਛਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਦੋ ਕੁੰਡੇ ਵਿੱਚ ਉਲਟੇ ਆ ਜਾਂਦੇ, ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣਦਾ। ਦੇਖੋ ਇਸ ਤਰ੍ਹਾਂ। ਥ੍ਰੈਡ ਅੱਗੇ ਰੱਖਾਂਗੇ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਇਹ ਦੋ ਕੁੰਡੇ ਇੱਧਰ ਸਿਲਾਈ ਤੇ ਕਰ ਲੈਣੇ, ਤੀਸਰਾ ਕੁੰਡਾ ਉਤਾਰ ਦੇਣਾ, ਵਾਪਸ ਫਿਰ ਉਸੇ ਸਿਲਾਈ ਤੇ ਕਰਕੇ ਦੋ ਕੁੰਡੇ, ਦੋ ਕੁੰਡਿਆਂ ਦਾ ਆਪਾਂ ਫੇਰ ਇੱਕ ਕੁੰਡਾ ਬਣਾ ਦੇਣਾ। ਦੇਖੋ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਲਾਸਟ ਤੇ ਦੋ ਕੁੰਡੇ ਉਲਟੇ, ਕੰਨੀ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ, ਕਿਉਂਕਿ ਸਿੱਧੀ ਸਿਲਾਈ ਹੈ। ਸਟਾਰਟਿੰਗ ਵਿੱਚ ਵੀ ਆਪਣਾ ਇਸੇ ਤਰ੍ਹਾਂ ਕੁੰਡਾ ਉਤਾਰ ਕੇ ਦੋ ਉਲਟੇ ਆਈ, ਲਾਸਟ ਤੇ ਵੀ ਉਸੇ ਤਰ੍ਹਾਂ, ਠੀਕ ਹੈ। ਦੂਸਰੀ ਸਿਲਾਈ ਡਿਜ਼ਾਈਨ ਦੀ, ਇੱਕ ਕੁੰਡਾ ਉਤਾਰ ਲੈਣਾ। ਦੇਖੋ ਜਿਹੜੇ ਦੋ ਕੁੰਡੇ ਉਧਰ ਉਲਟੇ, ਇੱਧਰ ਆਪਾਂ ਸਿੱਧੇ ਬਣਾਉਣੀ ਹੈ। ਦੋ ਕੁੰਡੇ ਆ ਗਏ ਸਿੱਧੇ, ਦੂਸਰੀ ਸਿਲਾਈ ਉਲਟ ਪਾਸੇ ਤੋਂ। ਹੁਣ ਥ੍ਰੈਡ ਨੂੰ ਆਪਾਂ ਅੱਗੇ ਲੈ ਕੇ ਆਉਣਾ, ਪਰ ਇਸ ਤਰ੍ਹਾਂ ਨਹੀਂ ਲਿਆਉਣਾ, ਵਲ ਪਾ ਕੇ ਸਿਲਾਈ ਤੇ ਇਸ ਤਰ੍ਹਾਂ ਇੱਕ ਕੁੰਡਾ ਬਣ ਜਾਂਦਾ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਵਲ ਪਾ ਲੈਣਾ ਆਪਾਂ, ਠੀਕ ਹੈ। ਫਿਰ ਇਹ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ ਉਲਟਾ ਇਸ ਤਰ੍ਹਾਂ। ਫਿਰ ਇਹ ਜਾਲੀ ਵਾਲਾ ਕੁੰਡਾ ਛੱਡ ਦੇਣਾ, ਇਹ ਦੋ ਕੁੰਡਿਆਂ ਦਾ ਦੁਬਾਰਾ ਫੇਰ ਇੱਕ ਕੁੰਡਾ ਬਣਾ ਲੈਣਾ ਉਲਟਾ ਇਸ ਤਰ੍ਹਾਂ। ਫਿਰ ਇਹ ਤਿੰਨੇ ਕੁੰਡੇ ਉਤਾਰ ਦੇਣੇ ਆ, ਠੀਕ ਹੈ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਉਧਰ ਕੁੰਡੇ ਉਲਟੇ ਇੱਧਰ ਆਪਾਂ ਸਿੱਧੇ ਬਣਾ ਲੈਣੇ। ਥ੍ਰੈਡ ਕਰਾਂਗੇ ਅੱਗੇ ਵਲ ਪਾ ਕੇ ਇਸ ਤਰ੍ਹਾਂ। ਵੀ ਵਲ ਪਾਉਣਾ ਨਹੀਂ ਭੁੱਲਣਾ, ਠੀਕ ਹੈ, ਨਹੀਂ ਤਾਂ ਆਪਣਾ ਇੱਕ ਕੁੰਡਾ ਘਟ ਜਾਂਦਾ ਹੈ। ਤਿੰਨ ਕੁੰਡਿਆਂ ਦਾ ਇੱਕ ਕਰ ਲਵਾਂਗੇ ਉਲਟਾ ਇਸ ਤਰ੍ਹਾਂ। ਫਿਰ ਇਹ ਦੋ ਕੁੰਡੇ ਆ ਜਿਹੜੇ, ਇਹਨਾਂ ਦੋ ਕੁੰਡਿਆਂ ਦਾ ਦੁਬਾਰਾ ਫੇਰ ਇੱਕ ਕਰ ਲਾਂਗੇ ਉਲਟਾ ਕੁੰਡਾ, ਠੀਕ ਹੈ, ਜਾਲੀ ਵਾਲਾ ਛੱਡ ਕੇ। ਫਿਰ ਤਿੰਨੇ ਉਤਾਰ ਦੇਣੀ ਹੈ। ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਆ ਗਏ ਸਿੱਧੇ ਇਸ ਤਰ੍ਹਾਂ।
ਠੀਕ ਹੈ। ਥ੍ਰੈਡ ਕਰਾਂਗੇ ਅੱਗੇ ਸਿਲਾਈ ਤੇ ਲਪੇਟ ਕੇ ਇਸ ਤਰ੍ਹਾਂ। ਤਿੰਨ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ ਉਲਟਾ ਇਸ ਤਰ੍ਹਾਂ। ਫਿਰ ਜਾਲੀ ਵਾਲਾ ਕੁੰਡਾ ਛੱਡ ਕੇ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ, ਠੀਕ ਹੈ। ਦੇਖੋ ਇਸ ਤਰ੍ਹਾਂ, ਨਾ ਤਾਂ ਆਪਣਾ ਕੁੰਡਾ ਕੋਈ ਘਟਦਾ ਤੇ ਨਾ ਹੀ ਵੱਧਦਾ, ਠੀਕ ਹੈ। ਦੋ ਕੁੰਡੇ ਸਿੱਧੇ, ਥ੍ਰੈਡ ਕਰਾਂਗੇ ਅੱਗੇ ਸਿਲਾਈ ਤੇ ਲਪੇਟ ਕੇ ਇਸ ਤਰ੍ਹਾਂ। ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ ਇਸ ਤਰ੍ਹਾਂ, ਠੀਕ ਹੈ। ਫਿਰ ਇਹ ਵਾ ਦੁਬਾਰਾ ਫੇਰ ਆਪਾਂ ਇਹ ਕੁੰਡਾ ਛੱਡ ਕੇ ਜਾਲੀ ਵਾਲਾ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ ਕੁੰਡਾ। ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਆ ਗਏ ਸਿੱਧੇ ਜਿਹੜੇ ਉਧਰ ਉਲਟੇ ਆ। ਥ੍ਰੈਡ ਕਰਾਂਗੇ ਅੱਗੇ ਸਿਲਾਈ ਤੇ ਲਪੇਟ ਕੇ ਇਸ ਤਰ੍ਹਾਂ। ਤਿੰਨ ਕੁੰਡਿਆਂ ਦਾ ਬਣਾ ਦਿਆਂਗੇ ਇੱਕ ਕੁੰਡਾ ਉਲਟਾ। ਫਿਰ ਇਹ ਜਾਲੀ ਵਾਲਾ ਕੁੰਡਾ ਛੱਡ ਕੇ ਇਹ ਦੋ ਕੁੰਡਿਆਂ ਦਾ ਦੁਬਾਰਾ ਫੇਰ ਆਪਾਂ ਇੱਕ ਬਣਾ ਦੇਣਾ ਉਲਟਾ ਕੁੰਡਾ ਇਸ ਤਰ੍ਹਾਂ। ਦੇਖੋ ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਆ ਗਏ ਸਿੱਧੇ, ਲਾਸਟ ਵਾਲਾ ਬਣਾ ਲਾਂਗੇ ਉਲਟਾ ਕਿਉਂਕਿ ਆਪਣੀ ਉਲਟੀ ਸਿਲਾਈ ਹੈ। ਇਹ ਦੋ ਸਲਾਈਆਂ ਦਾ ਡਿਜ਼ਾਈਨ ਆਪਾਂ ਬਾਰ-ਬਾਰ ਰਿਪੀਟ ਕਰਨਾ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇੱਕ ਵਾਰ ਫੇਰ ਮੈਂ ਤੁਹਾਨੂੰ ਰਿਪੀਟ ਕਰਕੇ ਦਿਖਾ ਦਿੰਨੀ ਆ ਡਿਜ਼ਾਈਨ, ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ, ਠੀਕ ਹੈ। ਦੇਖੋ ਇੱਕ ਕੁੰਡਾ ਉਤਾਰਿਆ, ਪਹਿਲੀ ਸਿਲਾਈ ਡਿਜ਼ਾਈਨ ਦੀ ਦੁਬਾਰਾ ਫੇਰ ਆਪਾਂ ਰਿਪੀਟ ਕਰਨ ਲੱਗੇ ਹਾਂ। ਦੋ ਕੁੰਡੇ ਉਲਟੇ, ਥ੍ਰੈਡ ਆਪਾਂ ਅੱਗੇ ਹੀ ਰੱਖਣਾ। ਇਹ ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ, ਸਿੱਧਾ ਕੁੰਡਾ ਇਸ ਤਰ੍ਹਾਂ, ਠੀਕ ਹੈ। ਫਿਰ ਆਪਾਂ ਇਹ ਦੋ ਕੁੰਡੇ ਇੱਧਰ ਸਿਲਾਈ ਤੇ ਕਰਕੇ ਤੀਸਰਾ ਉਤਾਰ ਦੇਣਾ, ਵਾਪਸ ਫੇਰ ਇਸੇ ਨੀਡਲ ਤੇ ਕਰਕੇ ਦੋ ਕੁੰਡਿਆਂ ਦਾ ਫੇਰ ਇੱਕ ਬਣਾ ਦੇਣਾ ਪਹਿਲੀ ਸਿਲਾਈ, ਠੀਕ ਹੈ, ਡਿਜ਼ਾਈਨ ਦੀ। ਦੋ ਕੁੰਡੇ ਉਲਟੇ, ਥ੍ਰੈਡ ਆਪਾਂ ਅੱਗੇ ਹੀ ਰੱਖਣਾ, ਤਿੰਨ ਕੁੰਡਿਆਂ ਦਾ ਆਪਾਂ ਬਣਾ ਦੇਣਾ ਇੱਕ ਕੁੰਡਾ। ਦੇਖੋ ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਫਿਰ ਇਹ ਦੋ ਕੁੰਡੇ ਇੱਧਰ ਵਾਪਸ ਸਿਲਾਈ ਤੇ ਕਰ ਲੈਣੇ, ਇਹ ਕੁੰਡਾ ਉਤਾਰ ਦੇਣਾ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ। ਦੇਖੋ ਦੋ ਕੁੰਡੇ ਉਲਟੇ, ਥ੍ਰੈਡ ਅੱਗੇ ਹੀ ਰੱਖਣਾ ਹੈ, ਤਿੰਨ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ, ਠੀਕ ਹੈ। ਫਿਰ ਇਹ ਦੋ ਕੁੰਡੇ ਇੱਧਰ ਸਿਲਾਈ ਤੇ ਲੈ ਆਉਣੇ ਆ, ਇਹ ਕੁੰਡਾ ਉਤਾਰ ਦੇਣਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਫਿਰ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਥ੍ਰੈਡ ਅੱਗੇ ਹੀ ਰੱਖਾਂਗੇ, ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ। ਫਿਰ ਇਹ ਦੋ ਕੁੰਡੇ ਵਾਪਸ ਇੱਧਰ ਸਿਲਾਈ ਤੇ ਕਰ ਲੈਣੇ, ਇਹ ਕੁੰਡਾ ਉਤਾਰ ਦੇਣਾ, ਫਿਰ ਇਹ ਕੁੰਡੇ ਇੱਧਰ ਸਿਲਾਈ ਤੇ ਕਰ ਲੈਣੇ ਆਪਾਂ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਦੋ ਕੁੰਡੇ ਉਲਟੇ, ਥ੍ਰੈਡ ਅੱਗੇ ਹੀ ਰੱਖਾਂਗੇ, ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ।
ਇਸ ਤਰ੍ਹਾਂ। ਦੋ ਕੁੰਡੇ ਇੱਧਰ ਲਿਆਉਣੇ ਸਿਲਾਈ ਤੇ, ਕੁੰਡਾ ਉਤਾਰ ਕੇ ਕੁੰਡੇ ਵਾਪਸ ਫੇਰ ਇਸੇ ਸਿਲਾਈ ਤੇ ਇਸ ਤਰ੍ਹਾਂ ਕਰ ਲੈਣੇ। ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ। ਲਾਸਟ ਤੇ ਆ ਗਏ ਆਪਣੇ ਦੋ ਕੁੰਡੇ ਉਲਟੇ, ਕੰਨੀ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ, ਠੀਕ ਹੈ। ਉਲਟੀ ਸਾਈਡ ਤੋਂ ਦੂਸਰੀ ਸਿਲਾਈ, ਕੰਨੀ ਵਾਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਦੋ ਕੁੰਡੇ ਉਧਰ ਉਲਟੇ ਇੱਧਰ ਬਣਾਵਾਂਗੇ ਸਿੱਧੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਕਰਾਂਗੇ ਇਸ ਤਰ੍ਹਾਂ, ਸਿਲਾਈ ਉੱਪਰ ਵਲ ਪਾਵਾਂਗੇ, ਇੱਕ ਕੁੰਡਾ ਬਣ ਜਾਂਦਾ ਆਪਣਾ। ਤਿੰਨ ਕੁੰਡਿਆਂ ਦਾ ਇੱਕ ਕਰ ਦਿਆਂਗੇ ਉਲਟਾ ਕੁੰਡਾ ਇਸ ਤਰ੍ਹਾਂ। ਇਹ ਜਾਲੀ ਵਾਲਾ ਕੁੰਡਾ ਛੱਡ ਕੇ ਦੁਬਾਰਾ ਫੇਰ ਇਹ ਦੋ ਕੁੰਡਿਆਂ ਦੇ ਇੱਕ ਬਣਾ ਦੇਂਗੇ ਉਲਟਾ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਆਉਣਗੇ ਸਿੱਧੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਸਿਲਾਈ ਤੇ ਲਪੇਟਾਂਗੇ, ਅੱਗੇ ਲੈ ਕੇ ਆਵਾਂਗੇ। ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ ਇਸ ਤਰ੍ਹਾਂ। ਇਹ ਜਾਲੀ ਵਾਲਾ ਕੁੰਡਾ ਛੱਡ ਦੇਣਾ, ਇਹ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ ਉਲਟਾ। ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਆਉਣਗੇ ਸਿੱਧੇ ਇਸ ਤਰ੍ਹਾਂ, ਜਿਹੜੇ ਉਧਰ ਉਲਟੇ ਆ। ਥ੍ਰੈਡ ਕਰਾਂਗੇ ਅੱਗੇ, ਸਿਲਾਈ ਤੇ ਲਪੇਟ ਕੇ ਇਸ ਤਰ੍ਹਾਂ। ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ। ਇਹ ਜਾਲੀ ਵਾਲਾ ਕੁੰਡਾ ਛੱਡ ਕੇ ਦੁਬਾਰਾ ਫੇਰ ਇਹ ਦੋ ਕੁੰਡਿਆਂ ਦਾ ਉਲਟਾ ਬਣਾ ਦੇਣਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ, ਦੋ ਕੁੰਡੇ ਸਿੱਧੇ, ਥ੍ਰੈਡ ਲਿਆਵਾਂਗੇ ਅੱਗੇ, ਸਿਲਾਈ ਤੇ ਲਪੇਟ ਕੇ ਇਸ ਤਰ੍ਹਾਂ। ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ ਇਸ ਤਰ੍ਹਾਂ। ਇਹ ਜਾਲੀ ਵਾਲਾ ਕੁੰਡਾ ਛੱਡ ਕੇ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ। ਦੋ ਕੁੰਡੇ ਸਿੱਧੇ, ਥ੍ਰੈਡ ਲਿਆਵਾਂਗੇ ਅੱਗੇ ਇਸ ਤਰ੍ਹਾਂ, ਸਿਲਾਈ ਤੇ ਲਪੇਟ ਕੇ ਫਿਰ ਤਿੰਨ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ ਉਲਟਾ, ਠੀਕ ਹੈ। ਫਿਰ ਇਹ ਜਾਲੀ ਵਾਲਾ ਕੁੰਡਾ ਛੱਡ ਕੇ ਦੋ ਕੁੰਡਿਆਂ ਦਾ ਫੇਰ ਇੱਕ ਕਰ ਦੇਣਾ ਉਲਟਾ। ਲਾਸਟ ਤੇ ਦੋ ਕੁੰਡੇ ਸਿੱਧੇ ਹੈਗੇ, ਕੰਨੀ ਵਾਲਾ ਕੁੰਡਾ ਉਲਟਾ ਬਣਾਵਾਂਗੇ। ਇਹ ਦੋ ਸਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਨਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਸੌਖਾ ਜਿਹਾ ਡਿਜ਼ਾਈਨ ਲੈ ਕੇ। ਧੰਨਵਾਦ।